ਤੁਸੀਂ ਦੇਖ ਸਕਦੇ ਹੋ ਇੱਧਰ ਨਹਿਰ ਦੇ ਨਾਲ ਨਾਲ ਹੀ ਪੂਰੀਆਂ ਬੱਤਕਾਂ ਬੈਠੀਆਂ ਨੇ। ਐ ਲਈ ਸੰਗਤਾਂ ਦੇਖੋ ਇੱਥੇ ਹੀ ਇਸ਼ਨਾਨ ਕਰਦੇ ਆ, ਨਹਿਰ ਚੱਲਦੀ ਆ ਨਾਲ ਦੀ ਨਾਲ, ਆ ਪੌੜੀਆਂ ਬਣੀਆਂ ਨੇ, ਇੱਥੇ ਹੀ ਸੰਗਤਾਂ ਸਕਦੇ ਹੋ। ਸੰਗਤੋ ਦੇਖੋ ਕਿੰਨਾ ਹਰਾ ਭਰਾ ਮੌਸਮ ਆ ਉਰੇ ਤੇ ਮੌਸਮ ਵੀ ਅੱਜ ਬਹੁਤ ਵਧੀਆ ਵਾ। ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਫਲਾਹੀ ਸਾਹਿਬ ਪਾਤਸ਼ਾਹੀ 10ਵੀਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਮੇਰੀ ਵੀਡੀਓ ਦੇ ਵਿੱਚੋਂ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ, ਐਸੇ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਫਲਾਹੀ ਦੇ ਦਰਖਤ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਤੇ ਇੱਥੇ ਜਿੰਨੀਆਂ ਵੀ ਸੰਗਤਾਂ ਸੱਚੇ ਮਨ ਸੱਚੇ ਹਿਰਦੇ ਨਾਲ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੇ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਕਰਵਾਵਾਂਗੇ। ਸੰਗਤੋ ਵੀਡੀਓ ਨਾਲ ਬਣੇ ਰਹੋ। ਸਾਰਾ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਤੁਹਾਨੂੰ ਉਸ ਫਲਾਹੀ ਦੇ ਦਰਖਤ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਲੈ ਕੇ ਗੁਰਦੁਆਰਾ ਸਾਹਿਬ ਜੀ ਦੇ ਕਰਾਉਂਦੇ ਹਾਂ ਦਰਸ਼ਨ ਕਰਨ ਲਈ। ਸੰਗਤਾਂ ਦੇਖੋ ਇੱਥੇ ਹੀ ਇਸ਼ਨਾਨ ਕਰਦੇ ਆ, ਨਹਿਰ ਚੱਲਦੀ ਆ ਨਾਲ ਦੀ ਨਾਲ, ਆ ਪੌੜੀਆਂ ਬਣੀਆਂ ਨੇ, ਇੱਥੇ ਹੀ ਸੰਗਤਾਂ ਇਸ਼ਨਾਨ ਕਰਦੀਆਂ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਤੇ ਉਹ ਤੁਰ ਕੇ ਜਾਣ ਨੂੰ ਜਗ੍ਹਾ ਬਣਾਈ ਹੋਈ ਆ, ਉੱਥੇ ਵੀ ਲੈ ਕੇ ਚੱਲਦੇ ਆ ਆਪਾਂ ਤੁਹਾਨੂੰ, ਵੀਡੀਓ ਨਾਲ ਬਣੇ ਰਹੋ ਦੋਸਤੋ। ਇੱਧਰੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬੱਦਲ ਐਨ ਚੜ੍ਹ ਕੇ ਆ ਰਿਹਾ ਉੱਧਰਲੇ ਪਾਸਿਓਂ। ਇਹ ਗੁਰਦੁਆਰਾ ਸਾਹਿਬ ਜੀ ਦਾ ਮੇਨ ਐਂਟਰੀ ਗੇਟ ਆ ਜੀ, ਜਿੱਥੋਂ ਤੁਹਾਨੂੰ ਮੈਂ ਦਿਖਾ ਰਿਹਾ। ਤੇ ਲੈ ਕੇ ਚੱਲਦੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਤੇ ਫਲਾਹੀ ਦੇ ਦਰਖਤ ਦੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਲੈ ਕੇ ਚੱਲਦੇ ਹਾਂ, ਵੀਡੀਓ ਨਾਲ ਬਣੇ ਰਹੋ ਦੋਸਤੋ। ਤੁਸੀਂ ਦੇਖ ਸਕਦੇ ਹੋ ਚਿੜੀਆਂ ਦੇ ਲਈ ਐਨ ਘਰ ਬਣਾਇਆ ਨਿੱਕੇ ਨਿੱਕੇ ਦਰਖਤਾਂ ਦੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਵਾ ਜੋ ਇਹ ਕੀਤਾ ਵਾ। ਹਰ ਪਿੰਡ ਹਰ ਸ਼ਹਿਰ ਦੇ ਵਿੱਚ ਇਹ ਉਪਰਾਲਾ ਕਰਨਾ ਚਾਹੀਦਾ, ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਤੇ ਚਿੜੀਆਂ ਜਿੰਨੇ ਪੰਛੀ ਨੇ ਸਾਰੇ ਗਰਮੀ ਤੋਂ ਰਾਹਤ ਮਿਲਦੀ ਹੈ ਇਹਨਾਂ ਨੂੰ। ਨਾਲ ਹੀ ਐਨ ਠੰਡਾ ਪਾਣੀ ਚੱਲ ਰਿਹਾ ਤੇ ਇੱਧਰ ਕੋਇਲ ਬੋਲ ਰਹੀ ਆ, ਤੁਸੀਂ ਦੇਖ ਸਕਦੇ ਹੋ ਜੀ। ਹਾਂ ਸਕਦੇ ਹੋ ਸੰਗਤੋ, ਦੇਖੋ ਕਿੰਨਾ ਹਰਾ ਭਰਾ ਮੌਸਮ ਆ ਉਰੇ ਤੇ ਮੌਸਮ ਵੀ ਅੱਜ ਬਹੁਤ ਵਧੀਆ ਵਾ। ਤੇ ਤੁਸੀਂ ਦੇਖੋ ਇੱਧਰ ਕਿੰਨੇ ਦਰਖਤ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਲੱਗੇ ਨੇ, ਸਭ ਪੁਰਾਣੇ ਸਮੇਂ ਦੇ ਇਹ ਦਰਖਤ ਨੇ ਜੀ। ਤੇ ਆਪਾਂ ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਉਸ ਦਰਖਤ ਦੇ ਫਲਾਹੀ ਦੇ ਵੀ ਦਰਸ਼ਨ ਕਰਵਾਉਣੇ ਨੇ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਇੱਥੇ ਦੀ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਸਾਰਿਆਂ ਦੇ ਦੁੱਖ ਦੂਰ ਹੁੰਦੇ ਨੇ ਜੀ, ਜੋ ਸੱਚੇ ਮਨ ਸੱਚੇ ਹਿਰਦੇ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ। ਉਸ ਫਲਾਹੀ ਦੇ ਦਰਖਤ ਦੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਦੋਸਤੋ, ਵੀਡੀਓ ਨਾਲ ਬਣੇ ਰਹੋ। ਦਰਬਾਰ ਸਾਹਿਬ 'ਚ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ। ਦੋਸਤੋ ਦੇਖੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਜੀ ਨੂੰ ਰਸਤਾ ਜਾਂਦਾ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਜੀ ਦੇ। ਵੀਡੀਓ ਨਾਲ ਬਣੇ ਰਹੋ ਦੋਸਤੋ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਵਿੱਚ।
ਹਾਂਜੀ, ਤੁਸੀਂ ਦੇਖ ਸਕਦੇ ਹੋ Gurudwara flahi sahib ਪਾਤਸ਼ਾਹੀ ਦਸਵੀਂ। ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸੰਗਤੋ, ਬੜੇ ਪਿਆਰ ਤੇ ਸਤਿਕਾਰ ਨਾਲ ਮੇਰੀ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਲਓ ਤੇ ਬੜੇ ਪਿਆਰ ਸਤਿਕਾਰ ਨਾਲ ਬੈਠ ਕੇ ਪੜ੍ਹੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਸੀਗੇ ਜੀ। ਹਾਂਜੀ ਦੋਸਤੋ, ਕਰੋ ਦਰਬਾਰ ਸਾਹਿਬ ਜੀ ਦੇ ਦਰਸ਼ਨ। ਆਪਾਂ ਤੁਹਾਨੂੰ Gurudwara flahi sahib ਜੀ ਦੇ ਦਰਬਾਰ ਸਾਹਿਬ ਤੋਂ ਦਰਸ਼ਨ ਕਰਵਾ ਰਹੇ ਹਾਂ। ਜੋ ਵੀ ਮਿੱਤਰ ਭੈਣ ਭਰਾ ਮੇਰੀ ਵੀਡੀਓ ਨੂੰ ਦੇਖ ਰਹੇ ਆ, ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਦੋਸਤੋ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੱਸਦੇ ਹਾਂ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਸੁਣਿਓ ਜੀ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਮਗਰੋਂ ਸਰਸਾ ਨਦੀ ਉੱਤੇ ਜਦੋਂ ਪਰਿਵਾਰ ਵਿਛੋੜੇ ਦੀ ਦਰਦਨਾਕ ਘਟਨਾ ਵਾਪਰੀ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੋਪੜ ਤੋਂ ਚੱਲ ਕੇ ਚਮਕੌਰ ਸਾਹਿਬ ਪਹੁੰਚੇ, ਜਿੱਥੇ ਮੁਗਲਾਂ ਦੇ ਟਿੱਡੀ ਦਲ ਲਸ਼ਕਰ ਦਾ ਮੁਕਾਬਲਾ ਮੁੱਠੀ ਭਰ ਸਿੰਘਾਂ ਨੇ ਕੀਤਾ, ਦੁਸ਼ਮਣ ਦੇ ਦੰਦ ਖੱਟੇ ਕੀਤੇ। ਇੱਥੋਂ ਚੱਲ ਕੇ ਦਸ਼ਮੇਸ਼ ਪਾਤਸ਼ਾਹ ਨੇ ਝਾੜ ਸਾਹਿਬ, ਮਾਛੀਵਾੜਾ, ਲੱਲਾ ਰਾਮਪੁਰ, ਕਨੇਚ ਤੇ ਆਲਮਗੀਰ ਆਦਿ ਪਿੰਡਾਂ ਵਿੱਚ ਦੀ ਹੁੰਦੇ ਹੋਏ ਇੱਥੇ ਚਰਨ ਪਾਏ ਸਨ। ਇੱਕ ਰਾਤ ਵਿਸ਼ਰਾਮ ਕੀਤਾ। ਜਿਸ ਫਲਾਈ ਨਾਲ ਹਜ਼ੂਰ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ, ਉਹ ਫਲਾਈ ਹੁਣ ਤੱਕ ਉਸੇ ਤਰ੍ਹਾਂ ਕਾਇਮ ਹੈ। ਦਰਸ਼ਨ ਕਰਕੇ ਬੜਭਾਗੀ ਬਣੋ ਜੀ। ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਦੋਸਤੋ ਤੇ ਕਰੋ ਆਪਣਾ ਜੀਵਨ ਸਫਲਾ। ਬੜੇ ਪਿਆਰ ਤੇ ਸਤਿਕਾਰ ਨਾਲ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਦੋਸਤੋ, ਵੀਡੀਓ ਨਾਲ ਬਣੇ ਰਹੋ। ਦਸ਼ਮੇਸ਼ ਗੁਰੂ ਜੀ ਨੇ ਭਾਈ ਮਾਨ ਸਿੰਘ ਰਾਹੀਂ ਕਿਲ੍ਹਾ ਰਾਏਪੁਰ ਦੇ ਸਿੱਖ ਸਰਦਾਰਾਂ ਭਾਈ ਜੱਟੂ ਤੇ ਭਾਈ ਸਵਾਈ ਨੂੰ ਇੱਥੇ ਹਾਜ਼ਰ ਹੋਣ ਲਈ ਸੁਨੇਹਾ ਭੇਜਿਆ, ਪਰ ਉਹ ਨਾ ਆਏ। ਗੁਰੂ ਜੀ ਇੱਥੋਂ ਚੱਲ ਕੇ ਪਿੰਡ ਰਤਨਾ ਟਾਹਲੀ ਸਾਹਿਬ ਚਲੇ ਗਏ। ਜਦੋਂ ਰਾਏਪੁਰ ਦੀਆਂ ਸ਼ਰਧਾਲੂ ਮਾਇਆ ਨੂੰ ਗੁਰੂ ਜੀ ਦੇ ਹੁਕਮ ਨਾ ਮੰਨਣ ਦੀ ਬੇਅਦਬੀ ਦਾ ਪਤਾ ਲੱਗਿਆ ਤਾਂ ਉਹ ਪਾਤਸ਼ਾਹ ਕਰਨ ਲਈ ਤੇ ਮਾਫੀ ਮੰਗਣ ਲਈ ਮਾਈ ਸੁਲੱਖਣੀ ਦੀ ਅਗਵਾਈ ਵਿੱਚ ਦੁਸ਼ਾਲਾ ਅਤੇ ਪ੍ਰਸ਼ਾਦ ਲੈ ਕੇ ਪਿੰਡ ਰਤਨ ਜਾ ਪਹੁੰਚੀਆਂ। ਗੁਰੂ ਜੀ ਨੇ ਇਹਨਾਂ ਦੀ ਸ਼ਰਧਾ ਤੋਂ ਖੁਸ਼ ਹੋ ਕੇ ਵਰਦਾਨ ਦਿੱਤਾ ਸੀ, ਤੁਸੀਂ ਰਾਜ ਕਰੋਗੇ, ਸਰਦਾਰੀਆਂ ਕਾਇਮ ਹੋਣਗੀਆਂ। ਇੱਥੇ ਕਈ ਅਲੌਕਿਕ ਘਟਨਾਵਾਂ ਵਾਪਰ ਚੁੱਕੀਆਂ ਨੇ। ਪੂਰਨ ਸ਼ਰਧਾ ਸਹਿਤ ਕੀਤੀ ਹੋਈ ਹਰ ਅਰਦਾਸ ਪੂਰੀ ਹੁੰਦੀ ਹੈ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇੱਥੇ ਨੇੜਿਓਂ ਹੀ ਉੱਚੇ ਟਿੱਬੇ ਦੀ ਖੁਦਾਈ ਕਰਦਿਆਂ ਪੁਰਾਤਨ ਸ਼ਸਤਰ ਪ੍ਰਾਪਤ ਹੋਏ ਹਨ, ਜਿਨ੍ਹਾਂ ਦੇ ਦਰਸ਼ਨ ਕਰੋ। ਤੇ ਇਸ ਜਗ੍ਹਾ ਤੇ ਬਹੁਤ ਹੀ ਭਾਰੀ ਦੀਵਾਨ ਸਜਦੇ ਹਨ। ਹਰ ਦਸਵੀਂ ਤੇ ਹਰ ਐਤਵਾਰ ਨੂੰ ਸੰਗਤਾਂ ਇਕੱਠੀਆਂ ਹੋ ਕੇ ਗੁਰੂ ਜਸ ਕਰਦੀਆਂ ਹਨ ਤੇ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਦਰਸ਼ਨਾਂ ਲਈ ਆਉਂਦੀਆਂ ਨੇ। ਦੋਸਤੋ, ਕਰੋ ਉਸ ਫਲਾਹੀ ਦੇ ਦਰਖਤ ਦੇ ਦਰਸ਼ਨ, ਜਿਸ ਜਗ੍ਹਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਨੀਲਾ ਘੋੜਾ 17 ਪੋਹ 1704 ਈਸਵੀ ਨੂੰ ਇਸ ਜਗ੍ਹਾ ਤੇ ਆਏ ਸੀਗੇ ਤੇ ਬੰਨ੍ਹਿਆ ਸੀ। ਇਸ ਫਲਾਹੀ ਦੇ ਦਰਖਤ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਬੰਨ੍ਹਿਆ ਹੋਇਆ ਤੁਸੀਂ ਦੇਖ ਸਕਦੇ ਹੋ। ਬੋਰਡ ਵੀ ਲੱਗਿਆ ਹੋਇਆ ਸਾਹਮਣੇ, 17 ਪੋਹ 1704 ਈਸਵੀ ਨੂੰ। ਤੇ ਸੰਗਤੋ, ਕਰੋ ਦਰਸ਼ਨ ਬੜੇ ਪਿਆਰ ਸਤਿਕਾਰ ਨਾਲ। ਆਪਾਂ ਤੁਹਾਨੂੰ ਵੀਡੀਓ ਰਾਹੀਂ ਦਰਸ਼ਨ ਕਰਵਾ ਰਹੇ ਹਾਂ। ਦੂਰ ਦੁਰਾਡੇ ਤੋਂ ਜਿੰਨੀਆਂ ਵੀ ਸੰਗਤਾਂ ਦੇਖ ਸਕਦੀਆਂ ਨੇ ਮੇਰੀ ਵੀਡੀਓ ਨੂੰ। ਤੇ ਦੋਸਤੋ, ਵਾਹਿਗੁਰੂ ਜ਼ਰੂਰ ਲਿਖਿਓ, ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਆਪਾਂ ਤੁਹਾਡੇ ਲਈ ਇੱਦਾਂ ਹੀ ਨਵੀਆਂ ਤਾਜ਼ੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਵਾਂਗੇ ਦੋਸਤੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਮੇਰੇ ਚੈਨਲ ਨੂੰ ਹਜੇ ਦੋਸਤੋ, ਸਬਸਕ੍ਰਾਈਬ ਕਰ ਲਓ। ਆਪਣੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਇੱਦਾਂ ਹੀ ਆਉਂਦੀਆਂ ਰਹਿਣਗੀਆਂ ਜੀ ਤੇ ਆਪਾਂ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਵਾਉਂਦੇ ਰਵਾਂਗੇ।
ਆਪਣਾ ਦੋਸਤੋ, ਘੋੜਾ ਬੰਨ੍ਹਿਆ ਸੀਗਾ ਤੇ ਇਸ ਜਗ੍ਹਾ ਤੇ ਬਚਨ ਕਰੇ ਸੀਗੇ, ਜੋ ਵੀ ਸੰਗਤਾਂ ਸੱਚੇ ਮਨ ਨਾਲ ਇਸ ਜਗ੍ਹਾ ਤੇ ਆਉਣਗੀਆਂ ਤਾਂ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਜੀ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਦਾਂ ਹੀ ਆਪਣੀਆਂ ਨਵੀਆਂ ਤਾਜ਼ੀਆਂ ਵੀਡੀਓ ਡੇਲੀ ਆਉਂਦੀਆਂ ਰਹਿਣਗੀਆਂ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਖਤਾਂ ਨੂੰ ਤੁਸੀਂ ਦੇਖ ਸਕਦੇ ਹੋ ਕਿੱਦਾਂ ਗਟਾਰਾਂ ਲੱਗੀਆਂ, ਇਹਦੀ ਸਬਜ਼ੀ ਬਣਦੀ ਹੈ ਜੀ, ਵੱਡੀਆਂ ਵੱਡੀਆਂ ਲੱਗੀਆਂ ਨੇ। ਅਕਸਰ ਇਹ ਪਹਾੜੀ ਇਲਾਕਿਆਂ 'ਚ ਲੱਗਦੀਆਂ ਨੇ ਤੇ ਇੱਥੇ ਵੀ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਦਸ਼ਮੇਸ਼ ਘਾਟ ਗੁਰਦੁਆਰਾ ਫਲਾਹੀ ਸਾਹਿਬ, ਇਸ ਸਥਾਨ ਤੇ ਅੰਗੀਠਾ, ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਹਨ। ਇਸ ਸਥਾਨ ਤੇ ਛਾਲਾਂ ਮਾਰਨੀਆਂ, ਖੱਪ ਕਰਨਾ, ਗੀਤ ਗਾਉਣਾ, ਵਜਾਉਣਾ ਸਖਤ ਮਨ੍ਹਾ ਹੈ ਅਤੇ ਕਾਨੂੰਨਨ ਅਪਰਾਧ ਹੈ ਜੀ। ਤੁਸੀਂ ਦੇਖ ਸਕਦੇ ਹੋ, ਲੈ ਕੇ ਚੱਲਦੇ ਆ ਤੁਹਾਨੂੰ, ਸ਼ੈੱਡ ਪਾਇਆ ਹੋਇਆ ਤੇ ਨਹਿਰ ਦੇ ਵਿੱਚ ਨਾਲ ਦੀ ਨਾਲ ਬੀਮ ਪਾਏ ਹੋਏ ਨੇ।
ਕਿਆ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਜੀ, ਨਹਿਰ ਦਾ ਪਾਣੀ ਸਾਹਮਣੇ, ਬੱਤਖਾਂ ਇੱਧਰਲੇ ਪਾਸਿਓਂ ਕੰਨਿਓਂ ਤੇ ਪਰਲੇ ਪਾਸੇ ਚੱਲੀਆਂ ਨੇ, ਐਨ ਤੈਰਦੀਆਂ ਹੋਈਆਂ ਨਜ਼ਾਰੇ ਬੰਨ੍ਹ ਤੇ ਬੱਤਖਾਂ ਨੇ, ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਚੱਲੀਆਂ ਨੇ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ ਗੁਰਦੁਆਰਾ ਫਲਾਹੀ ਸਾਹਿਬ ਜੀ ਦੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਘੋੜਾ ਫਲਾਹੀ ਦੇ ਦਰਖਤ ਨਾਲ ਬੰਨ੍ਹਿਆ ਸੀ ਦੋਸਤੋ। ਤੇ ਇੱਦਾਂ ਹੀ ਆਪਣੀ ਨਵੀਆਂ ਤਾਜ਼ੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਦੋਸਤੋ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।